ਫੜ ਕੇ ਲੈ ਗਈ ਲੈ ਗਈ ਹੁਣ ਤਾਂ ਅ, ਲੱਗਦਾ ਵੀ
ਉਹਨੇ ਪਹਿਲਾਂ ਵੀ ਇਹ, ਅ, ਪਹਿਲਾਂ ਵੀ ਇੱਕ ਹਫ਼ਤਾ ਰਹਿ ਕੇ ਆਈ ਹੈ ਪੁਲਿਸ ਦੇ ਵਿੱਚ।
ਕਿੰਨੇ ਟਾਈਮ ਤੋਂ ਰਹਿ ਰਹੇ ਨੇ ਉਰੇ ਕਿਰਾਏ ਤੇ?
ਇਹ ਹੋ ਗਏ ਇਹਨੂੰ ਤਿੰਨ ਚਾਰ ਸਾਲ।
ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਉੱਥੇ ਕੁਝ ਲੇਡੀਜ਼ ਉੱਥੇ ਹੋਰ ਲੇਡੀਜ਼ ਨੂੰ ਬੁਲਾ ਕੇ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਨੇ ਤੇ ਮੁਹੱਲੇ ਦੇ ਬੰਦਿਆਂ 'ਚ ਵੀ ਇਹ ਗਲਤ ਮੈਸੇਜ ਜਾ ਰਿਹਾ ਸੀ। ਮੰਜੂ ਨਾਂ ਦੀ ਲੇਡੀ ਹੈ, ਉਹਦੇ ਪਹਿਲਾਂ ਵੀ ਮੁਕੱਦਮੇ ਦਰਜ ਨੇ ਤੇ ਬਾਕੀਆਂ ਦੇ ਵੀ ਅਸੀਂ ਦੇਖ ਰਹੇ ਹਾਂ ਕਿ ਕਿੰਨਿਆਂ ਦੇ ਮੁਕੱਦਮੇ ਦਰਜ ਨੇ।
ਪੁਲਿਸ ਫੜ ਕੇ ਲੈ ਗਈ ਲੈ ਗਈ ਹੁਣ ਤਾਂ ਅ, ਲੱਗਦਾ ਵੀ
ਉਹਨੇ ਪਹਿਲਾਂ ਵੀ ਇਹ, ਅ, ਪਹਿਲਾਂ ਵੀ ਇੱਕ ਹਫ਼ਤਾ ਰਹਿ ਕੇ ਆਈ ਹੈ ਪੁਲਿਸ ਦੇ ਵਿੱਚ।
ਹੂੰ
ਪਹਿਲਾਂ ਵੀ ਕ- ਉਹ ਇਹ ਰਹਿ ਕੇ ਆਈ ਹੈ, ਨਾਲ ਇਹਦੇ ਉੱਪਰ।
ਤੇ ਕਿੰਨੇ ਕਿੰਨੇ ਟਾਈਮ ਤੋਂ ਰਹਿ ਰਹੇ ਨੇ ਉਰੇ ਕਿਰਾਏ ਤੇ?
ਇਹ ਹੋ ਗਏ ਇਹਨੂੰ ਤਿੰਨ ਚਾਰ ਸਾਲ ਸਾਨੂੰ ਪਿਆ।
ਇੱਥੇ ਮਹੱਲੇ ਵਾਲੇ ਤਾਂ ਤੰਗ ਪਰੇਸ਼ਾਨ ਸੀ।
ਦੇਖੋ ਜੀ, ਤੰਗ ਤਾਂ ਮੇਰੀ ਗੱਲ ਸੁਣੋ, ਹੁਣ ਧੀਆਂ ਭੈਣਾਂ ਵਾਲੇ ਜਿਹੜੇ ਧੀਆਂ ਭੈਣਾਂ ਵਾਲੇ ਸਾਰੇ ਲੋਕ ਤਾਂ ਪਰੇਸ਼ਾਨ ਹੈਗੇ ਹੀ ਨੇ।
ਹੂੰ
ਤੇ ਹਾਂਜੀ, ਮੰਗ ਤਾਂ ਇਹੀ ਹੈ ਵੀ ਅ, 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 ਕੁਛ ਇੱਥੇ ਗੰਦ ਹੋਣਾ ਨਹੀਂ ਚਾਹੀਦਾ, ਪ- ਪ-
ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਸੀਂ ਕੀ
ਠੀਕ ਠੀਕ।
ਸਾਰੇ ਮਾੜੀ ਗੱਲ ਹੈਗੀ, ਗੱਲ ਨਹੀਂ ਹੈ।
ਜਿਵੇਂ ਇੱਥੇ ਲੇਡੀਜ਼ ਕਾਫੀ ਹਨ, ਜੈਂਟਸ ਆਉਂਦੇ ਨੇ, ਅਸਰ ਤਾਂ ਪੈਂਦਾ ਪਰਿਵਾਰਾਂ ਤੇ ਵੀ ਅਸਰ।
ਅੰਦਰ ਨਹੀਂ, ਮੈਂ ਕਿਹਾ ਐਕਚੁਅਲੀ ਨਾਂ ਦਾ ਕੀ ਅ, ਨਾਂ ਪੈਣ ਦਾ ਕੀ ਕੋਈ ਮਤਲਬ ਨਹੀਂ ਹੈ।
ਹੂੰ
ਓਕੇ।
ਹਰੇਕ ਆ ਹਰੇਕ ਉਹੀ ਫੀਲ ਕਰਦਾ ਵੀ she should vacate.
Okay okay.
ਹਾਂ, ਉਹ- ਉਹ- ਨਹੀਂ, ਮੇਰੀ ਗੱਲ ਸੁਣ, ਉਹ- ਉਹ- ਉਹਦੇ ਨਾਲ ਅ, ਅ, ਫਰਕ ਤਾਂ ਹੁਣ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ she remain in police custody for three or four days.
ਤੇ ਹੁਣ ਪੁਲਿਸ ਫੜ ਕੇ ਲੈ ਗਏ, ਤੁਹਾਨੂੰ ਪਤਾ ਵੀ ਹੁਣ ਠੱਲ ਤਾਂ ਪਊ।
Secret information ਤੇ ਅਸੀਂ ਰੇਡ ਕੀਤੀ ਹੈ ਠਠੇਰਿਆ ਮੁਹੱਲਾ ਦੇ ਵਿੱਚ ਕਿ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਉੱਥੇ ਕੁਝ ਲੇਡੀਜ਼ ਉੱਥੇ ਹੋਰ ਲੇਡੀਜ਼ ਨੂੰ ਬੁਲਾ ਕੇ ਜਿਸਮ ਫਰੋਸ਼ੀ ਦਾ ਧੰਦਾ ਕਰਦੇ ਨੇ ਤੇ ਮੁਹੱਲੇ ਦੇ ਬੰਦਿਆਂ 'ਚ ਵੀ ਇਹ ਗਲਤ ਮੈਸੇਜ ਜਾ ਰਿਹਾ ਸੀ। ਉੱਥੇ ਅਸੀਂ ਰੇਡ ਕਰਕੇ ਕੁਝ ਲੇਡੀਜ਼ ਤੇ ਜੈਂਟਸ ਅਰੈਸਟ ਕੀਤੇ ਨੇ ਤੇ ਇਮੋਰਲ ਟ੍ਰੈਫਿਕ ਐਕਟ ਦੇ ਅੰਡਰ ਅਸੀਂ ਮੁਕੱਦਮਾ ਨੰਬਰ ਛਿਆਨਵੇਂ ਰਜਿਸਟਰ ਕਰਕੇ ਸਾਰੇ ਦੋਸ਼ੀਆਂ ਨੂੰ ਅਰੈਸਟ ਕਰ ਲਿਆ।
ਕਿੰਨ
ਮੇਨ ਔਰਤ ਕੌਣ ਆ ਜਿਹੜੀ ਇਹ ਧੰਦਾ ਕਰਦੀ?
ਇਹ ਅਸੀਂ ਦੇਖ ਰਹੇ ਹਾਂ ਜੀ, ਮੰਜੂ ਨਾਂ ਦੀ ਲੇਡੀ ਹੈ, ਉਹਦੇ ਪਹਿਲਾਂ ਵੀ ਮੁਕੱਦਮੇ ਦਰਜ ਨੇ ਤੇ ਬਾਕੀਆਂ ਦੇ ਵੀ ਅਸੀਂ ਦੇਖ ਰਹੇ ਹਾਂ ਕਿ ਕਿੰਨਿਆਂ ਦੇ ਮੁਕੱਦਮੇ ਦਰਜ ਨੇ ਤੇ ਬਾਕੀ ਤਫਤੀਸ਼ ਜਾਰੀ ਹੈ।
ਕਿੰਨੇ ਲੇਡੀਜ਼, ਕਿੰਨੇ ਜੈਂਟਸ ਜਿਹੜੇ ਅਹ, ਸੀਗੇ ਫੜੇ?
ਕੁੱਲ ਕਿੰਨੇ ਬੰਦਿਆਂ ਦੇ ਮਾਮਲਾ ਦਰਜ ਕੀਤਾ ਜੀ?
ਤੇ ਹਲੇ ਅਸੀਂ ਸਾਰੇ ਬੰਦਿਆਂ ਤੇ ਹੀ ਮੁਕੱਦ ਮੁਕੱਦਮਾ ਦਰਜ ਕੀਤਾ। ਇਹਨਾਂ ਦੀ ਪ੍ਰੀਵੀਅਸ ਹਿਸਟਰੀ ਸਾਰੀ ਅਸੀਂ ਚੈੱਕ ਕਰ ਰਹੇ ਹਾਂ ਕਿ ਇਹਨਾਂ ਦਾ ਮੈਡੀਕਲ ਐਗਜ਼ਾਮੀਨੇਸ਼ਨ ਕਰਾ ਕੇ ਅੱਜ ਕੋਰਟ ਦੇ ਵਿੱਚ ਜੁਡੀਸ਼ੀਅਲ ਇਹਨਾਂ ਦਾ ਰਿਮਾਂਡ ਲਿਆ ਜਾਊਗਾ।
ਕਿੰਨੇ ਟਾਈਮ ਤੋਂ ਕਰਦੇ ਸੀ ਜੀ ਇਹ ਉੱਥੇ?
ਇਹ ਤਫਤੀਸ਼ 'ਚ ਸਾਹਮਣੇ ਆਊਗਾ ਜੀ।
ਕਿਹੜੀ ਧਾਰਾ ਦੇ
ਤੇ ਸਰ, ਕੁੱਲ ਕਿੰਨੇ ਨੇ ਜੀ ਲੇਡੀਜ਼ ਤੇ ਉਹ?
ਇਹ ਦਸ ਜਣੇ ਨੇ ਜੀ,
ਲੇਡੀਜ਼ ਕਿੰਨੇ ਨੇ ਜੀ ਉਹਦੇ ਵਿੱਚ?
ਇਹਨਾਂ 'ਚ ਨੌ ਨੇ।
ਅੱਛਾ।
ਕਿਹੜੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ?
ਇਹ ਤਿੰਨ ਚਾਰ ਪੰਜ ਇਮੋਰਲ ਟ੍ਰੈਫਿਕ ਐਕਟ ਹੈਗਾ ਜੀ, ਉਸ ਦੇ ਅੰਡਰ ਇਹ ਸਾਰੇ ਅਸੀਂ ਬੁੱਕ ਕੀਤੇ।
ਤੇ ਕਿੰਨੇ ਕੁ ਪੈਸੇ ਲੈਂਦੇ ਜਿਸਮ ਫਰੋਸ਼ੀ ਵਾਸਤੇ ਜਿਹੜਾ ਹੈਗਾ ਆਦਮੀ ਆਪਣੇ?
ਇਹ ਅੱਗੇ ਆਪਣੀ ਤਫਤੀਸ਼ ਦੇ ਵਿੱਚ ਸਾਨੂੰ ਦੱਸ ਦੇਣਗੇ।
ਜਿਹੜੀ ਲੇਡੀਜ਼ ਦਾ ਨਾਮ ਲੈ ਰਹੇ ਹੋ, ਇਸ ਤੇ ਪਹਿਲਾਂ ਕੀ ਅਹ, ਮਾਮਲੇ ਦਰਜ?
ਇਸ ਤੋਂ ਪਹਿਲਾਂ ਵੀ ਇੱਕ ਇਮੋਰਲ ਟ੍ਰੈਫਿਕ ਐਕਟ ਦਾ ਸਦਰ ਥਾਣੇ ਦੇ ਵਿੱਚ ਮੁਕੱਦਮਾ ਦਰਜ ਹੈ। ਬਾਕੀ ਅਸੀਂ ਇਹਦਾ ਚੈੱਕ ਕਰ ਰਹੇ ਹਾਂ।